ਆ ਮੇਰਾ ਨਾਮ ਮਨਦੀਪ ਕੋਰੇ ਮੈਂ ਯਾ ਤੇ ਮੁਸਕਾਵਾ ਤੋਂ ਮੇਰੇ ਤੇ ਪੇਕੇ ਨੇ ਕੀ ਮਾਮਲਾ ਮਾਮਲਾ ਇਹ ਹੋਇਆ ਸੀ ਸਾਡਾ ਮੁੰਡਾ ਜੀ 7 ਕਿਲੋ ਦੇ ਕਰੀਬ ਦੀ ਗਿਆ ਹੋਇਆ ਸੀ ਮੰਮੀ ਵੀ ਰਹੀ ਨੇ ਸਾਡੇ ਡਿਪਰੈਸ਼ਨ ਉਹਦੇ ਬੀਪੀ ਦੇ ਪ੍ਰੋਬਲਮਾਂ ਤੇ ਹਾਰਡ ਵੀ ਪ੍ਰੋਬਲਮਾਂ ਤੇ ਉਹਨਾਂ ਦੀ ਦਵਾਈ ਮੁੱਕੀ ਹੋਈ ਸੀ ਉਹ ਲੈਣ ਗਿਆ ਹੋਇਆ ਸੀ ਸਿਹਾਰੇ ਤੋਂ ਇਹ ਮੈਡੀਕਲ ਸਟੋਰ ਤੋਂ ਇਹ ਤੇ ਉਦੋਂ ਬਾਅਦ ਅਸੀਂ ਉਹਨੂੰ ਫੋਨ ਕੀਤਾ ਕਹਿੰਦਾ ਮੈਂ ਆਉਣਾ ਤੇ ਫਿਰ ਉਹਨੇ ਜਗਾ ਘੰਟੇ ਡੇਢ ਘੰਟੇ ਵਜਾਦ ਆਇਆ 9:30 ਵਜੇ ਇੱਥੇ ਤੇ ਇੱਥੇ ਆ ਕੇ ਗੱਡੀ ਲਾਈ ਤੇ ਗੱਡੀ ਲਾ ਕੇ ਉਹਨੇ ਇਹਦੀ ਗੇਟ ਖੋਲਣ ਲੱਗਿਆ ਜਦੋਂ ਗੇਟ ਖੋਲਣ ਲੱਗਿਆ ਜੀ ਦੋ ਗੱਡੀਆਂ ਭਰ ਕੇ ਆਈਆਂ ਨੇ ਤੇ ਸਾਡੇ ਮੁੰਡੇ ਤੇ ਹਮਲਾ ਕਰ ਦਿੱਤਾ ਤੇ ਇਹ ਹਮਲਾ ਕੀਤਾ ਜੀ ਕੁਲਵਿੰਦਰ ਸਿੰਘ ਕਾਲਾ ਤੇ ਬਾਕੀ ਬੰਟੀ ਜਸ ਸੋਨੂ ਤੇ ਬਾਕੀ ਜਿਹਦੇ ਨਾਲ ਹੋਰ ਨੇ ਜੀ ਪਪਾ ਪ੍ਰਦੀਪ ਉਹ ਉਧਰ ਸ਼ਿੰਗਾਰਾ ਇਹਨਾਂ ਨੇ ਸਾਂ ਮਿਲ ਕੇ ਆ ਕੇ ਉਹਨੇ ਬਾਕੀ ਹੋਰ ਜਿਹੜੇ ਘਰ ਦੇ ਨੇ ਉਹਨਾਂ ਵੀ ਆ ਕੇ ਹਮਲਾ ਕੀਤਾ ਕਿ ਸਾਡੇ ਦੋ ਗੱਡੀਆਂ ਭਰ ਕੇ ਆਈਆਂ ਨੇ ਮੈਂ ਮੂਰੇ ਹੋਈ ਆ ਹਮਲਾ ਮੇਰੇ ਤੇ ਵੀ ਹੋਇਆ ਮੈਨੂੰ ਵੀ ਇਹਨਾਂ ਨੇ ਖੇਚਤੂ ਕੀਤੀ ਮੇਰੀ ਵੀ ਪੂਰੀ ਇਹਨਾਂ ਨੇ ਮੇਰੀ ਹਾਂਜੀ ਇਹ ਸਾਰੇ ਪਿੰਡ ਦੇ ਨੇ ਜੀ ਇਹ ਤਾਂ ਪੁਰਾਣਾ ਵੀ ਨਹੀਂ ਬਸਾਰੇ ਦੇ ਪਿੰਡ ਤੋਂ ਹੀ ਕੱਲੇ ਰੰਡੀ ਤੇ ਪਹਿਲਾਂ ਵੀ ਲਾਕਦਾਰ ਪਹਿਲਾਂ ਸਾਡਾ ਚੱਲਦਾ ਸੀ ਕੇਸ ਚੱਲਦਾ ਸੀਗਾ ਤੇ ਮੁੰਡੇ ਸਾਡੇ ਜਮਾਨ ਤੋਂ ਆਏ ਹੋਏ ਸੀਗੇ ਠੀਕ ਹੈ ਜੀ ਤੇ ਉਹ ਸਾਡਾ ਮੁੰਡਾ ਇੱਥੇ ਜ਼ਿਆਦਾ ਤਾਂ ਰਹਿੰਦਾ ਨਹੀਂ ਸੀਗਾ ਤੇ ਉਹ ਹੁਣ ਆਇਆ ਹੋਇਆ ਸੀ ਉਹ ਵੀ ਮਾਤਾ ਸਾਡੀ ਢਿੱਲੀ ਸੀ ਉਹਨੂੰ ਦਵਾਈ ਦਿਵਾਉਣੀ ਸੀ ਤਾਂ ਕਰਕੇ ਆਇਆ ਹੋਇਆ ਸੀਗਾ ਤੇ ਸਾਡੀ ਦਾਦੀ ਦਾ ਭੋਗ ਸੀਗਾ ਡੈਥ ਹੋ ਗਈ ਸੀ ਐਤਵੱਦ ਦਾ ਭੋਗ ਸੀਗਾ ਜਿਹਦੇ ਕਰਕੇ ਉਹ ਇੱਥੇ ਆਇਆ ਹੋਇਆ ਸੀਗਾ ਬਸ ਆਸ਼ਰਮ ਤੋਂ ਅਸੀਂ ਇਹੀ ਮੰਗ ਕਰਦੇ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਸਾਡਾ ਮੁੰਡਾ ਹਜੇ ਤੱਕ ਘਰ ਨਹੀਂ ਮਿਲਿਆ ਹੈਗਾ ਸਾਨੂੰ ਮਿਲਿਆ ਨਹੀਂ ਹੈਗਾ ਲਾਪਤਾ ਤੁਹਾਨੂੰ ਇਹ ਤੱਕ ਨਹੀਂ ਪਤਾ ਉਹ ਹੈਗਾ ਕਿੱਥੇ ਕਿੱਥੇ ਨਹੀਂ ਹੈਗਾ ਖਬਰਾਂ ਉਹਨਾਂ ਨੇ ਮਾਰ ਕੇ ਸੜਤਾ ਹੋਵੇ ਦੀ ਨਾਲ ਲੈ ਗਏ ਸੀ ਕਿ ਸਾਡੇ ਮੁੰਡੇ ਵੀ ਪਤਾ ਹੀ ਨਹੀਂ ਲੱਗਿਆ ਹੈਗਾ ਕਿੱਥੇ ਹੈਗਾ ਅਸੀਂ ਤਾਂ ਵੀ ਗਾਹ ਸੁਣ ਕੇ ਅੰਦਰ ਆਏ ਆਏ ਅੰਦਰੋਂ ਭੱਜੇ ਆਏ ਭੱਜ ਕੇ ਆਏ ਦੇਖ ਫਟਾਫਟ ਆ ਕਿਉਂ ਫਿਰ ਜਾਨੂ ਉਹ ਘੜੀ ਗੱਡੀਆਂ ਭੰਦੇ ਪੈ ਸੀ ਮੁੰਡੇ ਸਾਡੇ ਪਤਾ ਹੀ ਨਹੀਂ ਕਿੱਥੇ ਦੇ ਨੇ ਅਸੀਂ ਰੌਲਾ ਪਾਇਆ ਫਿਰ ਭੱਜੇ ਫਟਾਫਟ ਗਾਹ ਨੰਗ ਕੇ ਜਰੇ ਸਾਨੂੰ ਇਨਸਾਫ ਮਿਲੇ ਸਾਡਾ ਮੁੰਡਾ ਜਿੱਥੇ ਹੈਗਾ ਸਾਡਾ ਮੁੰਡੇ ਨੂੰ ਦੱਸੋ ਕਿੱਥੇ ਆ ਅਸੀਂ ਤਾਂ ਇਹਨਾਂ ਉੱਤੇ ਕਿਡਨੈਪਿੰਗ ਦਾ ਵੀ ਪਰਚਾ ਪਾਵਾਂਗੇ ਸਾਡਾ ਮੁੰਡਾ ਇਹਨਾਂ ਨੇ ਕਰ ਲਿਆ ਇਹ ਇਹਨਾਂ ਮਲਜੀਤ ਕਹਾਉਂਦੇ ਕਿਹੜਾ ਪਿੰਡਾ ਜੀ ਮੁਸ਼ਕਵਾਦ ਜੀ ਕੀ ਮਾਮਲਾ ਹੋਇਆ ਜੀ ਮਾਮਲਾ ਤਾਂ ਜੀ ਬਸ ਸਾਡਾ ਬੇਟਾ ਮੇਰੀ ਦਵਾਈ ਲੈਣ ਗਿਆ ਸੀ ਉਹ ਇੱਥੇ ਰਹਿੰਦਾ ਵੀ ਨਹੀਂ ਸੀਗਾ ਇਹਨਾਂ ਦੀ ਦਾਦੀ ਦੀ ਡੈਥ ਹੋਈ ਸੀ ਉਹਦੇ ਕਰਕੇ ਉਹ ਇੱਥੇ ਆਇਆ ਹੋਇਆ ਸੀ ਖਾਸ ਤੌਰ ਤੇ ਇਹਨਾਂ ਦੇ ਨਾਲ ਸਾਡਾ ਪਹਿਲਾਂ ਹੀ ਕੇਸ ਚੱਲ ਰਿਹਾ ਹੈ ਉਹਦੇ ਕਰਕੇ ਇਹ ਲਾਗ ਡਾਕਟ ਰੱਖਦੇ ਸੀਗੇ ਕਿ ਬੱਚੇ ਜਵਾਨ ਤਾਂ ਤੇ ਆਏ ਹੋਏ ਸੀ ਇਹਨਾਂ ਨੂੰ ਕਿਸੇ ਨਾ ਕਿਸੇ ਲੋਟਸ ਅੰਦਰ ਕਰਾ ਦਿੰਦੇ ਉਸ ਤੋਂ ਬਾਅਦ ਜਦ ਸਾਡੇ ਨਾਂ ਹੋਏ ਅਸੀਂ ਅੰਦਰ ਹੀ ਸੀ ਸੰਤਾਂ ਖੜਕਾ ਦੜਕਾ ਸੁਣਿਆ ਸੀ ਭੱਜੇ ਬਾਹਰ ਆਏ ਆਕੇ ਤਾਂ ਆਪਾ ਸਾਡਾ ਗੱਡੀ ਚ ਬੇਟਾ ਸੀ ਸਾਡੀ ਗੱਡੀ ਦੀ ਭਾਨ ਤੋੜ ਹੋ ਰਹੀ ਸੀ ਜਦ ਅਸੀਂ ਬਾਹਰ ਆਈਆਂ ਤਾਂ ਸਾਡੇ ਪਰ ਹਮਲਾ ਕਰਕੇ ਆ ਗਏ ਮੈਂ ਤਾਂ ਉੱਥੇ ਡਿਗੇ ਗਈ ਗੇਟ ਕੋਲ ਜਾ ਕੇ ਤੇ ਗੁੜੀਆਂ ਫਿਰ ਆਪਣਾ ਭੱਜ ਗਈ ਉਹਨਾਂ ਤੋਂ ਬਈ ਬੱਚੀ ਆ ਬੰਦੇ ਦੋ ਗੱਡੀਆਂ ਭਰੀਆਂ ਹੋਈਆਂ ਸੀਗੀਆਂ ਬਾਕੀ ਦੂਸਰੇ ਲੁੱਟ ਚੁੱਕੇ ਬੰਦੇ ਇਹਨਾਂ ਦੇ 10 ਘਰ ਨੇ ਜਿਹੜੇ ਜਾਨੀ ਇਹ ਇਕੱਠੇ ਨਹੀਂ ਇਸ ਕਰਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੇ ਬੱਚੇ ਦੀ ਸਾਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਉਹ ਕਿੱਥੇ ਹੈਗਾ ਕਿੱਥੇ ਨਹੀਂ ਹੈਗਾ ਹਾਂਜੀ ਪਿੰਡ ਦੇ ਨੇ ਜੀ ਉਹਨਾਂ ਦਾ ਪਹਿਲਾਂ ਕੇਸ ਚੱਲ ਰਿਹਾ ਜੀ ਸਾਡਾ ਕੋਈ ਘਰ ਦੇ ਵਿੱਚ ਸਾਡੇ ਕੋਈ ਹੈਓ ਨਹੀਂ ਬੰਦਾ ਹੁਣ ਵੀ ਅਸੀਂ ਆਪੇ ਰਾਤ ਵੀ ਅਸੀਂ ਆਪੇ ਗਈਆਂ ਥਾਣੇ ਹੁਣ ਵੀ ਅਸੀਂ ਉੱਥੇ ਚੱਲੇ ਆ ਸਾਡੀ ਕੋਈ ਸੁਣਵਾਈ ਨਹੀਂ ਹਲੇ ਹੋ ਰਹੀ ਹੈਗੀ ਵੀ ਸਾਨੂੰ ਇਨਸਾਫ ਚਾਹੀਦਾ ਹਾਂਜੀ ਹਾਂਜੀ ਰਾਤ ਅਸੀਂ ਲਿਖਾ ਕੇ ਲਿਖਾਉਣ ਗਏ ਸੀ ਫਿਰ ਉਹ ਕਹਿੰਦੇ ਵੀ ਸਵੇਰ ਨੂੰ ਆਜੋ ਹੁਣ ਦੇਖੋ ਜਦ ਘਰ ਬੰਦਾ ਹੀ ਨਹੀਂ ਹੈਗਾ ਜੇ ਕੋਈ ਹੁਣ ਬੰਦਾ ਆਉ ਤਾਂ ਅਸੀਂ ਤੁਰ ਸਕਦੇ ਹਾਂ ਇਹਨਾਂ ਬੰਦੇ ਤਾਂ ਅਸੀਂ ਜਾ ਨਹੀਂ ਸਕਦੇ ਹੈਗੇ ਬਸ ਆ ਮਾਮਲਾ ਹੈ ਜੀ ਕੋਈ ਸਾਡੇ ਇਹਨਾਂ ਦਾ ਕਦੇ 1.5 ਸਾਲ ਹੋ ਗਿਆ ਬੱਚੇ ਨੂੰ ਅਜ ਨੂੰ ਕਦੇ ਇਹਨਾਂ ਦਾ ਲੜਾਈ ਪੜਾਈ ਨਹੀਂ ਇੱਕ ਇਹਨਾਂ ਦਾ ਹੁਣ ਚਾਚਾ ਜਿਹੜਾ ਪਪੇ ਦਾ ਉਹ 12ਵਾਂ ਆਇਆ ਹੋਇਆ ਜਿੱਦਣ ਦਾ ਉਹ ਆਇਆ ਜਣੀ ਉਦੋਂ ਦੇ ਇਹਨਾਂ ਨੇ ਬਾਲਾ ਉਹ ਕਰ ਲਿਆ ਯਾਨੀ ਬੇਟਾ ਤਾਂ ਸਾਡਾ ਹੋਣ ਆਇਆ ਵੀ ਉਹ ਵੀ ਗਾਦੀ ਮੁਕਵੀ ਸੀ ਉਹਦੇ ਭੋਗ ਕਰਕੇ ਆਇਆ ਸੀ ਅਸੀਂ ਤਾਂ ਉਹ ਪਹਿਲਾਂ ਹੀ ਨਹੀਂ ਇੱਥੇ ਰੱਖਦੇ ਹੈਗੇ ਵੀ ਲਾਕ ਡਾਟ ਕਰਕੇ ਬਾਸੀ ਸਾਨੂੰ ਇਨਸਾਫ ਚਾਹੀਦਾ ਜੀ ਸਾਡਾ ਬੱਚੇ ਦਾ ਪਤਾ ਲੱਗਣਾ ਚਾਹੀਦਾ ਸਾਡਾ ਬੱਚਾ ਕਿੱਥੇ ਹੈ ਸਾਨੂੰ ਰਾਤ ਦਾ ਕੋਈ ਪਤਾ ਨਹੀਂ ਹੈਗਾ ਵੀ ਕਿੱਥੇ ਹੈ ਕਿੱਥੇ ਨਹੀਂ ਹੈ ਇਹ ਨਹੀਂ ਪਤਾ ਵੀ ਇਹਨਾਂ ਨੇ ਉਹ ਕਿਤੇ ਸੱਟ ਸੱਟਤਾ ਸਾਨੂੰ ਕੋਈ ਪਤਾ ਨਹੀਂ ਹੈ ਕੋਈ ਗੱਲ ਵਗੈਰਾ ਕੰਟੈਕਟਿੰਗ ਵਗੈਰਾ ਨਹੀਂ ਜੀ ਸਾਡੀ ਕੋਈ ਗੱਲ ਬਾਤ ਨਹੀਂ ਹੋਈ ਹੈਗੀ ਅਮਰਜੀਤ ਕੌਰ ਜਿਹੜਾ ਪਿੰਡਾ ਜੀ ਟੌਡਰਪੁਰ ਕੀ ਮਾਮਲਾ ਹੋਇਆ ਜੀ ਰਾਤ ਬਸ ਜਾਈ ਰਹੇ ਸੀ ਇੱਥੇ ਲੜਾਈ ਹੋਈ ਇਹਨਾਂ ਨੇ ਰੌਲਾ ਪਾਇਆ ਸਾਨੂੰ ਫੋਨ ਕਰਤੇ ਮੁੰਡਾ ਮਾਰਤਾ ਮਾਰਤਾ ਉਹਨਾਂ ਅਸੀਂ ਭੱਜੇ ਆਏ ਜਾਨੂੰ ਸਾਡੇ ਆਉਂਦੇ ਨੇ ਇਹਨਾਂ ਦੇ ਬਾਰਦਾਤ ਕਰਕੇ ਉਹ ਇੱਥੋਂ ਭੱਜ ਗਏ ਜਾਨੂੰ ਉੱਥੇ ਇੱਥੇ ਸੀ ਆ ਪੋਜਾ ਨਾਲ ਕਰਦੇ ਸੀਗੇ ਸਾਡੇ ਨਿਆਣੇ ਸੀਗੇ ਨਾਲ ਉਰੇ ਪਹੁੰਚੇ ਨਾ ਸਾਨੂੰ ਹੁਣ ਰਾਤ ਦਾ ਮੁੰਡੇ ਦਾ ਪਤਾ ਲੱਗਦਾ ਕਿੱਥੇ ਹੈ ਕਿੱਥੇ ਨਹੀਂ ਨਾ ਉਹ ਹੈ ਨੀ ਮਨਵੀਰ ਪਹਿਲਾਂ ਵੀ ਇਹਨਾਂ ਦਾ ਕੋਈ ਰੋਲ ਹਾਂਜੀ ਪਹਿਲਾਂ ਇਹਨਾਂ ਦੇ ਚੱਲਦਾ ਸੀਗਾ ਕੇਸ ਇਹ ਜਵਾਨਤਾ ਤੇ ਆਏ ਹੋਏ ਨੇ ਬੱਚੇ ਹਾਂਜੀ ਅਸੀਂ ਤਾਂ ਸਾਫ ਦਿਓ ਗੱਲ ਕਰਦਾ ਜੀ ਹੁਣ ਆਪਣਾ ਵੀ ਇਨਸਾਫ ਮਿਲਣਾ ਚਾਹੀਦਾ ਨਾ ਤਾਂ ਕੁੜੀ ਦੇ ਸਿਰ ਤੇ ਕੋਈ ਨਾ ਸਾਡਾ ਵੀਰਿਆ ਕੋਈ ਨਹੀਂ ਹੈਗਾ ਦੋਨਾਂ ਘਰਾਂ 'ਚ ਵਾਹੀ ਦੋਏ ਮੁੰਡੇ ਹੀ ਨੇ ਬਸ ਅਸੀਂ ਮਜ ਦੁਆਕਾਂ ਤੋਂ ਬਾਹਰ ਨਿਕਲਣ ਤੋਂ ਵੀ ਡਰਦੇ ਹਾਂ ਅਸੀਂ ਨਾਲ ਜਾਂਦੇ ਜਿੱਧਰ ਨੂੰ ਵੀ ਜਾਂਦੇ ਆ ਵਾਰਦਾਤ ਕਰਦੇ ਨੇ ਸਾਡੇ ਤੇ ਉਹ 40 50 ਜੀ ਨੇ ਉਹ ਪੰਜ ਛੇ ਕਰਨੇ ਉਹਨਾਂ ਦੇ ਹਾਂਜੀ ਪੁਲਿਸ ਵਾਲਿਆਂ ਨੇ ਰਾਤ ਵੀ ਰਿਪੋਰਟ ਲਿਖਾਈ ਸੀ ਹੁਣ ਫੇਰ ਜਾਣਾ ਰਿਪੋਰਟ ਰਖਾਉਣੇ ਉਹਨਾਂ ਨੇ ਰਾਤ ਦੇ ਕੋਈ ਨਹੀਂ ਆਇਆ ਹੈਗਾ ਇਹ ਸਾਨੂੰ ਰਾਤ ਨੂੰ ਇਨਫੋਰਮੇਸ਼ਨ ਆਈ ਸੀ ਜੀ ਕੋਈ ਅਣਪਛਾਤੇ ਵਿਅਕਤੀ ਕਿਥੇਰੇ ਘਰ ਦੇ ਬਾਹਰ ਆ ਕੇ ਗਾਲਾਂ ਕੱਢ ਰਹੇ ਆ ਪਰੇਸ਼ਾਨ ਤਾਂng ਪਰੇਸ਼ਾਨ ਕਰ ਰਹੇ ਆ ਤੇ ਅਸੀਂ ਮੌਕੇ ਤੇ ਜਾ ਕੇ ਦੇਖਿਆ ਤੇ ਸਾਨੂੰ ਹਾਲ ਦੀ ਘੜੀ ਮਿਲੇ ਨਹੀਂ ਜੀ ਬਾਕੀ ਅਸੀਂ ਪੜਤਾਲ ਕਰ ਰਹੇ ਹਾਂ ਜੋ ਯੂਨੀਵਰਸਿਟੀ ਦਾ ਪਾਰਟ ਆ ਜੀ ਅਸੀਂ ਪੜਤਾਲ ਕਰਕੇ ਐਸ ਪਰ ਲਾਅ ਜੋ ਵੀ ਕਾਰਵਾਈ ਬਣਦੀ ਹੋਵੇਗੀ ਕੀਤੀ ਜਾਵੇਗੀ ਥੈਂਕ ਯੂ